ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਸੁਣਾਉਂਦੇ ਹਾਂ। ਇਸ ਵਾਰ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋਇਆ ਪਰ ਅਰਦਾਸ ਨਹੀਂ ਸਾਖੀ ਸੁਣਾਵਾਂਗੇ। ਇਸ ਵਾਰੀ ਬੇਨਤੀ ਨਹੀਂ, ਸਾਵਧਾਨੀ ਨਹੀਂ, ਇੱਕ ਦੁੱਖ ਭਰੀ ਖਬਰ ਸੀ। ਕਰਤਾਰਪੁਰ ਸਾਹਿਬ ਲਾਂਘਾ ਅਨਿਸ਼ਚਿਤ ਸਮੇਂ ਲਈ ਬੰਦ ਕਰ ਦਿੱਤਾ ਗਿਆ ਸੀ। ਇਹ ਸਿਰਫ ਇੱਕ ਲਾਈਨ ਨਹੀਂ ਸੀ, ਇਹ ਸਦੀਆਂ ਤੋਂ ਪਿਆਸੇ ਸਿੱਖਾਂ ਦੀ ਰੂਹ ਉੱਤੇ ਮੋਹਰ ਸੀ। ਇੱਕ ਵਾਰੀ ਫੇਰ ਉਸ ਪਵਿੱਤਰ ਮਿੱਟੀ ਜੋ ਗੁਰੂ ਨਾਨਕ ਦੇਵ ਜੀ ਨੇ ਚੁਣੀ ਸੀ, ਉਹ ਅੱਖਾਂ ਦੇ ਕੋਲ ਹੋ ਕੇ ਵੀ ਦਿਲਾਂ ਤੋਂ ਦੂਰ ਹੋ ਗਈ। ਬੀਬੀ ਸੁਖਵੰਤ ਕੌਰ ਦੀ ਕਹਾਣੀ। ਜੋ ਬੀਬੀ ਸੁਖਵੰਤ ਕੌਰ ਪਹਿਲੀ ਵਾਰੀ ਲਾਂਘਾ ਖੁੱਲ੍ਹਣ ਤੇ ਦਰਸ਼ਨ ਕਰਨ ਆਈ ਸੀ, ਉਹ ਹੁਣ ਹਰ ਰੋਜ਼ ਇੱਕ ਅਰਦਾਸ ਕਰਦੀ, ਪਰ ਇਸ ਵਾਰੀ ਅਰਦਾਸ ਵਿੱਚ ਤਰਸ ਸੀ, ਦੁੱਖ ਸੀ ਅਤੇ ਇੱਕ ਅਜੀਬ ਚੁੱਪ ਸੀ। ਉਸ ਨੇ ਆਪਣੇ ਪੋਤੇ ਨੂੰ ਆਖਿਆ, ਪੁੱਤ, ਗੁਰੂ ਸਾਹਿਬ ਦੀ ਥਾਂ ਦੇ ਦਰਸ਼ਨ ਨਾ ਹੋਣ, ਇਹ ਉਹੀ ਦੁੱਖ ਹੈ ਜਿਵੇਂ ਰੂਹ ਦਾ ਆਪਣੇ ਸਰੀਰ ਤੋਂ ਵਿਛੋੜਾ। ਇੱਕ ਹੋਰ ਪਿੰਡ ਦੀ ਕਹਾਣੀ। ਹਰਪ੍ਰੀਤ ਸਿੰਘ, ਇੱਕ ਨੌਜਵਾਨ ਜੋ ਪਹਿਲੀ ਵਾਰ ਕਰਤਾਰਪੁਰ ਲਾਂਘੇ ਰਾਹੀਂ ਗਿਆ ਸੀ। ਉਹ ਸੋਚਦਾ ਸੀ ਕਿ ਹੁਣ ਹਰ ਮਹੀਨੇ ਜਾਵਾਂਗਾ, ਪਰ ਹੁਣ ਜਦ ਲਾਂਘਾ ਬੰਦ ਹੋਇਆ, ਉਹ ਆਪਣੇ ਘਰ ਦੇ ਪਿਛਲੇ ਬਾਗ ਵਿੱਚ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦੇ ਸਾਹਮਣੇ ਚੁੱਪਚਾਪ ਬੈਠ ਜਾਂਦਾ। ਉਹ ਆਖਦਾ, ਗੁਰੂ ਨਾਨਕ ਜੀ ਨੇ ਤਾਂ ਰਸਤੇ ਖੋਲ੍ਹੇ ਸਨ, ਅਸੀਂ ਤਾਂ ਫਿਰ ਤੋਂ ਬੰਦ ਕਰ ਰਹੇ ਹਾਂ। ਕੀ ਅਸੀਂ ਉਹਨਾਂ ਦੀ ਸਿੱਖਿਆ ਨੂੰ ਭੁੱਲ ਗਏ ਹਾਂ?
ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਰਸਤਾ ਇੱਕ ਵਾਰ ਫੇਰ ਰੁਕ ਜਾਵੇਗਾ। ਇਹ ਰਸਤਾ ਜੋ ਸਿਰਫ ਦੋ ਦੇਸ਼ਾਂ ਦੀ ਲਿਸਟ ਨਹੀਂ, ਇਹ ਦਿਲਾਂ ਦੀ ਲੀਕ ਸੀ। ਗੁਰੂ ਨਾਨਕ ਦੇਵ ਜੀ ਦੀ ਸਿੱਖਿਆ, ਜੋ ਹਮੇਸ਼ਾ ਸਾਂਝ, ਪ੍ਰੇਮ ਅਤੇ ਭਾਈਚਾਰੇ ਦੀ ਗੱਲ ਕਰਦੀ ਸੀ, ਹੁਣ ਉਹ ਕਿਸੇ ਜ਼ਮੀਨੀ ਲਕੀਰ ਦੇ ਹੇਠਾਂ ਦਬ ਗਈ। ਗੁਰੂ ਜੀ ਦੀ ਸਿੱਖਿਆ ਸਾਡੀ ਅਰਦਾਸ ਬਣੀ। ਜਦ ਦੋ ਦਿਲ ਰੂਹਾਨੀ ਤੌਰ ਤੇ ਜੁੜੇ ਹੋਣ ਤਾਂ ਰਸਤੇ ਬੰਦ ਹੋਣ ਦੇ ਬਾਵਜੂਦ ਸੰਦੇਸ਼ ਦੀ ਗੂੰਜ ਨਹੀਂ ਰੁਕਦੀ। ਬੀਬੀ ਸੁਖਵੰਤ ਕੌਰ ਹੁਣ ਪਿੰਡ ਦੇ ਨੌਜਵਾਨਾਂ ਨੂੰ ਕਰਤਾਰਪੁਰ ਸਾਹਿਬ ਦੀ ਮਹਿਮਾ ਦੱਸਦੀ। ਉਹ ਕਹਿੰਦੀ ਹੈ, ਰਸਤਾ ਤੇਰੇ ਤੋਂ ਲੈ ਸਕਦੇ ਨੇ, ਪਰ ਯਾਦਾਂ ਨਹੀਂ। ਦਰਸ਼ਨ ਤੇਥੋਂ ਰੋਕ ਸਕਦੇ ਹਨ, ਪਰ ਪਿਆਰ ਨਹੀਂ। ਗੁਰੂ ਜੀ ਸਾਨੂੰ ਅੰਦਰੋਂ ਮਿਲਦੇ ਹਨ। ਸੱਚੀ ਅਰਦਾਸ ਕੀ ਹੁੰਦੀ ਹੈ? ਜਦ ਲਾਂਘਾ ਖੁੱਲ੍ਹਿਆ ਸੀ, ਅਸੀਂ ਖੁਸ਼ ਹੋਏ। ਹੁਣ ਜਦ ਬੰਦ ਹੋਇਆ, ਸਾਡੀ ਅਰਦਾਸ ਹੋਰ ਵੱਧ ਗਈ। ਪਰ ਇਹ ਅਰਦਾਸ ਸਿਰਫ ਰਸਤੇ ਖੋਲ੍ਹਣ ਦੀ ਨਹੀਂ, ਇਹ ਅਰਦਾਸ ਸੂਝ-ਬੂਝ ਤੇ ਏਕਤਾ ਦੀ ਵੀ ਹੈ। ਸਾਨੂੰ ਸਵਾਲ ਪੁੱਛਣੇ ਚਾਹੀਦੇ ਹਨ। ਕੀ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਅਨੁਸਾਰ ਜੀ ਰਹੇ ਹੋ? ਕੀ ਤੁਸੀਂ ਰਸਤੇ ਖੋਲ੍ਹਣ ਦੀ ਖੁਸ਼ੀ ਵਿੱਚ ਆਪਣਾ ਮਿਸ਼ਨ ਭੁੱਲ ਗਏ ਹੋ? ਕੀ ਹੁਣ ਲੋੜ ਹੈ ਕਿ ਅਸੀਂ ਸਿਰਫ ਗੁਰੂ ਦੇ ਦਰਸ਼ਨ ਨਾ ਕਰੀਏ, ਸਗੋਂ ਗੁਰੂ ਦੀ ਸੋਚ ਨੂੰ ਆਪਣੀ ਜ਼ਿੰਦਗੀ ਵਿੱਚ ਵਸਾਈਏ? ਅਖੀਰ ਦੀ ਬੇਨਤੀ, ਹੇ ਸੱਚੇ ਪਾਤਸ਼ਾਹ, ਸਾਨੂੰ ਦਰਸ਼ਨ ਨਾਲ ਹੀ ਨਹੀਂ, ਪਰ ਦਰਸ਼ਨ ਦੀ ਸੋਚ ਨਾਲ ਜੋੜੋ। ਸਾਨੂੰ ਲਾਂਘਾ ਨਹੀਂ, ਏਕਤਾ ਚਾਹੀਦੀ ਹੈ। ਸਾਨੂੰ ਰਸਤਾ ਨਹੀਂ, ਚੱਲਣ ਵਾਲੀ ਸਿੱਖਿਆ ਚਾਹੀਦੀ ਹੈ। ਅਤੇ ਜਦ ਤੱਕ ਲਾਂਘਾ ਖੁੱਲ੍ਹੇ ਨਾ, ਤਦ ਤੱਕ ਸਾਡੀ ਅਰਦਾਸਾਂ ਰਾਹੀਂ ਸਾਡੀ ਸ਼ਰਧਾ ਕਰਤਾਰਪੁਰ ਸਾਹਿਬ ਦੀ ਹਵਾ ਤੱਕ ਪਹੁੰਚੇ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।